ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਚੜੈਕ ਦੇ ਵਿੱਚ।
ਚੜਿੱਕ।
ਚੜੈਕ ਪਿੰਡ ਤੋਂ ਜਿਹੜੀ ਮੰਡੀਰਾਂ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਮੋੜ ਦੇ ਉੱਤੇ ਘਰੇਲੂ ਫਾਰਮਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਕਿਹੜੀ ਬਸਤੀ ਦੇ ਵਿੱਚ ਮੈਂ ਮੌਜੂਦ ਆ, ਕੀ ਬਾਈ ਹੁਣਾਂ ਦਾ ਨਾਮ ਆ, ਸਾਰੀ ਜਾਣਕਾਰੀ ਆਪਾਂ ਮਾਤਾ ਤੋਂ ਲੈ ਲਵਾਂਗੇ। ਮਾਤਾ ਹੁਣਾਂ ਨੇ ਇੱਕ ਮਿਹਨਤ ਦੇ ਨਾਲ, ਮਜ਼ਦੂਰੀ ਦੇ ਨਾਲ ਕੱਟਾ ਤਿਆਰ ਕੀਤਾ ਵਾ ਤੇ ਆਪਦੀਆਂ ਘਰੇਲੂ ਮਜਬੂਰੀਆਂ ਨੂੰ ਦੇਖਦਿਆਂ ਹੋਇਆਂ ਇਹਨੂੰ ਵਿਕਾਊ ਲਾਇਆ ਵਾ ਵੀਰੇ। ਇੱਕ ਬਾਈ ਕੱਟਾ ਵੇਚਣਾ ਲਾਇਆ, ਉਹਦੀ ਡਿਟੇਲ ਜਾਣ ਦੇਣਾ। ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਮਾਤਾ ਠੀਕ ਠਾਕ ਹੋ?
ਹਾਂਜੀ।
ਸੇਤਾ ਦੇ ਪਰਿਵਾਰ?
ਹਾਂਜੀ।
ਨਾਮ ਮਾਤਾ ਤੇਰਾ ਕੀ ਆ?
ਮੇਰਾ ਨਾਂ ਜੋਗਿੰਦਰ ਕੌਰ।
ਜੋਗਿੰਦਰ ਕੌਰ। ਤੇ ਬਾਪੂ ਦਾ?
ਤਰਸੇਮ ਸਿੰਘ।
ਤੇ ਬਸਤੀ ਕਿਹੜੀ 'ਚ ਘਰ ਆ ਗਿਆ ਆਪਣਾ ਮਾਤਾ?
ਬੋਲੀ ਦੱਸੀ ਆਦੇ ਪਾਪੇ ਨੂੰ ਪੁੱਛੀ।
ਜਗੀਰ ਪੱਤੀ। ਜਗੀਰ ਪੱਤੀ ਦੇ ਵਿੱਚ ਬਾਈ ਦਾ ਨਾਂ ਦੱਸਿਆ ਕੀ ਮਾਤਾ?
ਤਰਸੇਮ ਸਿੰਘ।
ਤਰਸੇਮ ਸਿੰਘ ਬਾਈ ਕੇ ਘਰੇ ਮੈਂ ਮੌਜੂਦ ਆ ਇਸ ਟਾਈਮ ਮਿੱਤਰੋ। ਅੱਛਾ ਮਾਤਾ, ਕੱਟਾ ਵੇਚਣਾ ਇੱਕ ਹਨਾ?
ਹਾਂਜੀ।
ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਦੋ ਸਾਲਾਂ ਦਾ।
ਦੋ ਸਾਲਾਂ ਦਾ।
ਹਾਂਜੀ।
ਮਾਂ ਦਾ ਰਿਕਾਰਡ ਦੁੱਧ ਦਾ ਕਿੰਨਾ ਕੁ ਇਹਦੇ ਥੱਲੇ?
ਉਹ ਇਹਦੀ ਮਾਂ ਦਾ ਦਸ ਕਿੱਲੋ ਸੀ ਜੀ।
ਹਾਂ, ਠੀਕ ਆ ਜੀ। ਤੇ ਇਹਦੇ ਟੀਕੇ ਦਾ ਕੋਈ ਰਿਕਾਰਡ ਪਤਾ ਆਪਾਂ ਨੂੰ ਕਿ ਨਹੀਂ ਮਾਤਾ ਜੀ?
ਅਸੀਂ ਇਹੀ ਭਰਾਇਆ ਸੀ ਕਹਿ ਕੇ ਜੀ।
ਵੀ ਨੀਲੀ ਰਾਵੀ ਦਾ ਹੀ?
ਹਾਂਜੀ।
ਠੀਕ ਆ, ਵੀ ਉਹ ਆਪਾਂ ਨੂੰ ਨੰਬਰ ਨਹੀਂ ਪਤਾ ਹਨਾ। ਠੀਕ ਆ। ਅੱਛਾ ਮਾਤਾ, ਇਹ ਕਿੰਨੇ ਚਿਰ ਦਾ ਦੱਸਿਆ ਸੀ ਉਮਰ ਦੇ ਵਿੱਚ?
ਦੋ ਸਾਲਾਂ ਦਾ।
ਦੋ ਸਾਲਾਂ ਦਾ।
ਹਾਂਜੀ।
ਤੇ ਹੁਣ ਇਹ ਵੇਚਣਾ ਫਿਰ?
ਹਾਂਜੀ।
ਠੀਕ ਆ। ਤੇ ਕੀ ਰੇਟ ਰੱਖਿਆ ਮਾਤਾ ਇਹਦਾ?
ਬਸ ਰੇਟ ਸੱਠ ਸੱਤਰ ਤੱਕ ਲਾ ਦਿਓ ਜੀ।
ਠੀਕ ਹੈ, ਸੱਠ ਸੱਤਰ ਹਜ਼ਾਰ ਤੱਕ ਦੇ ਦਿਆਂਗੇ, ਵਿੱਚੋਂ ਮਾਣ ਤਾਨ ਕਰ ਦਿਆਂਗੇ ਆਪਾਂ ਕੋਈ ਮਾੜਾ ਮੋਟਾ ਆਏ ਗਏ ਭਰਾ ਦਾ।
ਹਾਂਜੀ। ਹਾਂਜੀ।
ਠੀਕ ਆ। ਅੱਛਾ ਮਾਤਾ, ਇੱਕ ਗੱਲ ਹੋਰ ਆ, ਜੇ ਕਿਸੇ ਨੂੰ ਆਪਾਂ ਰੱਖਣ ਵਾਲੇ ਨੂੰ ਦੇ ਦਈਏ ਤੇ?
ਹਾਂ, ਰੱਖਣ ਵਾਲੇ ਨੂੰ ਦੇਣਾ।
ਠੀਕ ਆ, ਰੱਖਣ ਵਾਲੇ ਨੂੰ ਦੇਣਾ ਤੇ ਮਾਣ ਤਾਨ ਖੁੱਲਾ ਡੁੱਲਾ ਕਰ ਦਿਓਗੇ ਨਾ? ਦੀ ਮਾਤਾ ਨੂੰ ਕਰ ਦੀ ਕੈਮਰਾ। ਠੀਕ ਆ, ਠੀਕ ਆ। ਮਾਤਾ, ਆਪਣਾ ਨੰਬਰ ਕਿੰਨਾ ਵਾ, ਫੋਨ ਨੰਬਰ?
ਦੱਸਿਆ ਰੀ ਤੇ।
ਉਹ ਸਕਰੀਨ ਤੇ ਲਾ। ਅੱਛਾ, ਸਕਰੀਨ ਦੇ ਉੱਤੇ ਲਾ ਦੂੰਗਾ ਬਾਈ ਨੰਬਰ, ਮੈਂ ਮਾਤਾ ਨੂੰ ਪਤਾ ਨਹੀਂਗਾ।
ਠੀਕ ਹੈ ਜੀ।
ਤੇ ਕੱਟਾ ਵਿਕਾਊ ਆ ਮਾਤਾ ਹੋਣਿਆਂ ਦਾ ਮਿੱਤਰੋ, ਘਰੇਲੂ ਪਰਿਵਾਰ ਦੇ ਕੋਲੇ ਆ, ਮਿਹਨਤ ਮਜ਼ਦੂਰੀ ਦੇ ਨਾਲ ਤਰਸੇਮ ਸਿੰਘ ਬਾਈ ਕੇ ਘਰੇ। ਜਗੀਰ ਬਸਤੀ ਦੱਸਿਆ ਸੀ ਨਾ ਮਾਤਾ ਜੀ?
ਹਾਂਜੀ ਹਾਂਜੀ।
ਜਗੀਰ ਬਸਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਤਰਸੇਮ ਸਿੰਘ ਬਾਈ ਕੇ ਘਰੇ ਤੇ ਮਾਤਾ ਜੋਗਿੰਦਰ ਕੌਰ ਕੇ ਘਰੇ। ਮਾਤਾ ਹੁਣਾਂ ਨੇ ਇੱਕ ਕੱਟਾ ਤਿਆਰ ਕੀਤਾ ਸੀ, ਦੋ ਸਾਲ ਦੀ ਉਮਰ ਆ ਇਹਦੀ। ਸੀਮਨ ਵਾਲੇ ਪੱਖ ਤੋਂ ਜਿਹੜਾ ਇਹਦੇ ਬਾਰੇ ਕੋਈ ਆਪਾਂ ਨੂੰ ਪੁਖਤਾ ਜਾਣਕਾਰੀ ਨਹੀਂ ਮਿਲੀ, ਪਰ ਨਸਲ ਨੀਲੀ ਰਾਵੀ ਦੇ ਵਿੱਚ ਪੈਂਦਾ ਵਾ, ਉਹ ਇਹਨਾਂ ਨੂੰ ਨਹੀਂ ਪਤਾ ਵੀ ਕਿਹੜੀ ਕਿਹੜੇ ਸੀਮਨ ਦਾ ਇਹ ਵੀਰੇ। ਰੇਟ ਇਹਦਾ ਜਿਹੜਾ ਰੱਖਿਆ ਹੋਇਆ ਉਹ ਪੈਂਹਠ ਹਜ਼ਾਰ, ਸੱਤਰ ਹਜ਼ਾਰ, ਸੱਠ, ਜਿੱਥੇ ਮਰਜ਼ੀ ਮਿਲ ਲਿਓ। ਵੀ ਬਈ ਮੈਂ ਤਾਂ ਇਹ ਗੱਲ ਆਣਾ ਹੁਣ ਵੀ ਜਿਹੜਾ ਇਹੋ ਜਿਹਾ ਭਰਾ ਮਜ਼ਦੂਰ ਹੁੰਦਾ ਨਾ, ਉਹਦਾ ਹੱਕ ਨਾ ਰੱਖਿਆ ਕਰੋ ਵੀਰੇ। ਦੋ ਹਜ਼ਾਰ ਵੱਧ ਦੇ ਕੇ ਚੀਜ਼ ਵੀ ਲੈ ਜਾਇਆ ਕਰੋ, ਤਾਂ ਵੀ ਤੁਹਾਨੂੰ ਲੈਣੀ ਆ ਕਰੂਗੀ। ਜਦੋਂ ਆਪਾਂ ਅਜਿਹੇ ਘਰ ਦੇ ਵਿੱਚੋਂ ਨਫਾ ਭਾਲ ਕੇ ਚੀਜ਼ ਲੈਣੀ ਆ ਕੋਈ, ਹਾਂ ਠੀਕ ਆ, ਰੋਜੀ ਰੋਟੀ ਲਈ ਹਰ ਇੱਕ ਬੰਦਾ ਤੁਰਿਆ ਫਿਰਦਾ ਵੀਰੇ, ਪਰ ਬੜਾ ਵੀ ਮਨ ਨਜਾਇਜ਼ ਨਾ ਕਰਿਆ ਕਰੋ, ਉਹਨਾਂ ਕੋ ਪੱਖ ਰੱਖ ਕੇ ਚੀਜ਼ ਖਰੀਦੋ ਤਾਂ ਕਿ ਤੁਹਾਨੂੰ ਵੀ ਫਾਇਦਾ ਹੋ ਸਕੇ ਤੇ ਜਿਹੜੇ ਭਰਾ ਨੇ ਤਿਆਰ ਕੀਤਾ ਉਹਦੇ ਵੀ ਦੋ ਰੁਪਈਏ ਵੱਟੇ ਜਾ ਸਕਣ। ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਪਿੰਡ ਚੜੈਕਾ, ਬਸਤੀ ਜਗੀਰ ਵਾਲੀ ਆ, ਮਾਤਾ ਜੋਗਿੰਦਰ ਕੌਰ ਕੇ ਘਰੋਂ, ਬਾਪੂ ਤਰਸੇਮ ਸਿੰਘ ਕੇ ਘਰੋਂ ਤੁਹਾਨੂੰ ਵੀਡੀਓ ਦਿਖਾਈ ਆ। ਵਧੇਰੇ ਜਾਣਕਾਰੀ ਲਈ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਰੇਟ ਜਾਣਕਾਰੀ ਸਾਰਾ ਕੁਝ ਦੱਸਤਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਆ।
ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।